ਸਤਿ ਸ਼੍ਰੀ ਅਕਾਲ ਦਰਸ਼ਕੋ। ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਕੋਤੜਾ। ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਹਾਨੂੰ ਦੱਸਣਾ ਚਾਹਾਂਗੇ ਆਹ ਜਿਹੜੀ ਤੁਸੀਂ ਮੰਡੀ ਦੇਖ ਸਕਦੇ ਹੋ, ਇਹ ਮੰਡੀ ਹੈਗੀ ਜੀ ਨਡਾਲਾ ਤੋਂ ਬਿਜਲੀ ਘਰ ਦੇ ਬਿਲਕੁਲ ਲਾਗੇ। ਇਹ ਦਾਣਾ ਮੰਡੀ ਹੈ ਜੀ ਨਡਾਲੇ ਦੀ। ਨਡਾਲੇ ਤੋਂ ਜਦੋਂ ਆਪਾਂ ਬੇਗੋਵਾਲ ਵਾਲੀ ਸਾਈਡ ਨੂੰ ਆਈਏ, ਬੇਗੋਵਾਲ ਵਾਲੀ ਸਾਈਡ ਦੇ ਉੱਪਰ ਹੀ ਜਿਹੜਾ ਨਡਾਲੇ ਦਾ ਜੋ ਬਿਜਲੀ ਘਰ ਆ, ਬਿਜਲੀ ਘਰ ਦੇ ਬਿਲਕੁਲ ਲਾਗੇ ਇਹ ਦਾਣਾ ਮੰਡੀ ਸਥਿਤ ਆ ਜੀ। ਤੇ ਤੁਹਾਨੂੰ ਪਤਾ ਹੈ ਕਿ ਕਣਕ ਦੀ ਵਾਢੀ ਦਾ ਜਿਹੜਾ ਕੰਮ ਜਿਹੜਾ ਬੜਾ ਹੀ ਜ਼ੋਰਾਂ ਸ਼ੋਰਾਂ 'ਤੇ ਚੱਲਦਾ ਪਿਆ ਵਾ, ਤੇ ਕਿਸਾਨ ਵੀਰ ਆ ਜਿਹੜੇ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਮੰਡੀ ਦੇ ਵਿੱਚ ਲਿਆ ਰਹੇ ਨੇ। ਤੇ ਮੰਡੀ ਬਾਰੇ ਥੋੜ੍ਹੀ ਜਿਹੀ ਗੱਲਾਂ ਬਾਤਾਂ ਆਪਾਂ ਕਿਸਾਨਾਂ ਦੇ ਨਾਲ, ਜਿਹੜੇ ਤੇ ਕਿਸਾਨ ਆਏ ਨੇ ਆਪਣੀ ਫਸਲ ਨੂੰ ਲੈ ਕੇ, ਉਹਨਾਂ ਨਾਲ ਗੱਲਬਾਤ ਜਿਹੜੀ ਆ ਸਾਂਝੀ ਕਰਾਂਗੇ। ਉਹਨਾਂ ਦੇ ਨਾਲ ਜ਼ਰੂਰ ਅਸੀਂ ਇਹ ਤੁਹਾਡੇ ਅਸੀਂ ਰੂਬਰੂ ਕਰਾਵਾਂਗੇ। ਸਰਦਾਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਕੀ ਨਾਂ ਤੇ ਕਿਹੜਾ ਪਿੰਡ ਤੁਹਾਡਾ?
ਗੁਰਮੇਲ ਸਿੰਘ ਜੀ, ਬਰਾਉਂ ਪਿੰਡ।
ਅੱਛਾ, ਬਰਾਉਂ ਦਾਣੇ ਲੈ ਕੇ ਆਏ?
ਹਾਂਜੀ ਹਾਂਜੀ।
ਅੱਜ ਹੀ ਲੈ ਕੇ ਆਏ ਜਾਂ ਪਹਿਲਾਂ ਵੀ ਗਏ?
ਨਹੀਂ, ਕੱਲ੍ਹ ਦੇ ਲਿਆਂਦੇ ਆ।
ਕੱਲ੍ਹ ਦੇ ਲੈਂਦੇ।
ਹਾਂਜੀ।
ਕਿੱਦਾਂ ਦੇ ਹਾਲਾਤ ਨੇ ਇੱਥੇ ਮੰਡੀ ਦੇ?
ਨੋਰਮਲ ਠੀਕ ਜਿਹਾ ਹੀ ਹੈ, ਚੱਲੀ ਜਾਂਦਾ ਕੰਮ।
ਨਾਰਮਲ ਠੀਕ।
ਹਾਂਜੀ ਹਾਂਜੀ।
ਅੱਛਾ, ਪ੍ਰਬੰਧ ਕਿੱਦਾਂ ਦੇ ਕੀਤੇ ਗਏ ਨੇ ਆੜ੍ਹਤੀਆਂ ਵੱਲੋਂ ਜਾਂ ਸਰਕਾਰ ਵੱਲੋਂ?
ਠੀਕ ਹੈ ਪ੍ਰਬੰਧ।
ਪਾਣੀ ਪੂਣੀ ਦੇ ਜਾਂ ਲਿਫਟਿੰਗ ਦੇ ਜਾਂ ਬਾਰਦਾਨੇ ਦੇ?
ਪਾਣੀ ਚਾਹ ਤਾਂ ਸਾਨੂੰ ਤਾਂ ਮਿਲਦਾ, ਬਾਰਦਾਨਾ ਵੀ ਮਿਲਦਾ ਪਿਆ।
ਅੱਛਾ।
ਉਹਦਾ ਬਈ ਇੱਦਾਂ ਲੇਬਰ ਦੀ ਥੋੜ੍ਹੀ ਤੰਗ ਕਮੀ ਆਉਂਦੀ ਆ।
ਕਹਿੰਦੇ ਲਿਫਟਿੰਗ ਨਹੀਂ ਹੋ ਰਹੀ ਕਿੰਨੇ ਦਿਨਾਂ ਤੋਂ ਕਹਿੰਦੇ?
ਲਿਫਟਿੰਗ ਦਾ ਹੈ ਥੋੜ੍ਹੀ ਪ੍ਰੋਬਲਮ, ਬੋਰੀਆਂ ਪਾ ਸਾਰਾ ਭਰਿਆ ਪਿਆ।
ਕਿੰਨੇ ਕੁ ਦਿਨਾਂ ਤੋਂ ਆ ਰਹੀ ਹੈ ਇੱਦਾਂ ਲਿਫਟਿੰਗ ਦੀ ਪ੍ਰੋਬਲਮ, ਪਤਾ ਹੋਵੇ?
ਇਹ ਦੋ ਤਿੰਨ ਦਿਨ ਹੋ ਗਏ ਆ।
ਅੱਛਾ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਵੀ ਲਿਫਟਿੰਗ ਟੈ ਟਾਈਮ ਨਾ ਹੋ ਜੇ ਤੇ ਕੰਮ ਜੋ ਨਿਬੜ ਜੇ। ਹਾਂਜੀ ਹਾਂਜੀ।
ਤੇ ਫਸਲਾਂ ਤਾਂ ਉੱਦਾਂ ਹੀ ਰੁਲਣ ਦੀਆਂ ਮੰਡੀ ਦੇ ਵਿੱਚ, ਹਨਾ?
ਮੰਡੀ ਵਿੱਚ ਹਾਂ ਰੁਲਦੀਆਂ ਪਈਆਂ ਜੀ, ਬਹੁਤ ਬਹੁਤ ਬੁਰਾ ਹਾਲ ਆ।
ਕਈਆਂ ਨੂੰ ਤਾਂ ਕਹਿੰਦੇ ਚਾਰ ਚਾਰ ਪੰਜ ਪੰਜ ਦਿਨ ਹੋ ਗਏ ਕਿਸਾਨਾਂ ਨੂੰ ਇੱਥੇ ਬੈਠੇ।
ਆਹੋ, ਕਈਆਂ ਪੰਜ ਪੰਜ ਦਿਨ ਹੋ ਗਏ ਆ, ਕਈਆਂ ਅਸੀਂ ਤੇ ਪੰਜ ਆ ਸਾਡੀ ਢਾਰੀ ਲੱਗੀ ਇਧਰ, ਹਾਲੇ ਲੱਗੇਗਾ ਟਾਈਮ, ਸਾਨੂੰ ਵੀ ਦੋ ਦਿਨ ਲੱਗਣੇ ਹਾਲੇ ਹੋਰ, ਹਮ, ਫੇਰ ਨੰਬਰ ਆਉਣਾ, ਕਿਉਂ ਹੈ ਹੀ ਬਹੁਤ ਪਹਿਲਾਂ ਢੇਰੀਆਂ।
ਦੋ ਦਿਨ ਲੱਗਣੇ ਨਾ। ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਤੇ ਕਿਹੜਾ ਪਿੰਡ?
ਭੋਲ ਪਿੰਡ ਗੁਰਦਾਸਪੁਰ ਦੇ ਜ਼ਿਲ੍ਹਾ।
ਗੁਰਦਾਸਪੁਰ ਏਰੀਏ ਤੋਂ ਕਣਕ ਲੈ ਕੇ ਆਏ ਜਾਂ ਉੱਦਾਂ ਆਏ ਆ? ਜਦੋਂ ਕਣਕ ਲੈ ਕੇ ਆਏ?
ਲੈ ਕੇ ਆਏ। ਹਾਂ।
ਅੱਛਾ, ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇੱਥੇ ਕਣਕ ਲਿਆਏ ਹੋਏ?
ਉਹ ਗਏ ਦੋ ਦਿਨ।
ਹਾਂਜੀ, ਦੋ ਦਿਨ ਹੋ ਗਏ ਨੇ।
ਦੋ ਦਿਨ। ਹਾਂ।
ਕਿੱਦਾਂ ਦੇ ਹਾਲਾਤ ਲੱਗੇ ਮੰਡੀ ਦੇ ਵਿੱਚ?
ਇਹ ਤੁਹਾਨੂੰ ਤਾਂ ਪਤਾ ਹੀ ਹੈ ਕਿੱਦਾਂ।
ਨਹੀਂ ਤੁਹਾਨੂੰ ਮੈਨੂੰ ਤੇ ਚਲੋ ਪਤਾ, ਦੇਖ ਕੇ ਪਤਾ ਲੱਗ ਜਾਂਦਾ ਉੱਦਾਂ, ਫਿਰ ਤੁਹਾਡਾ ਸਾਡਾ ਪੁੱਛਣਾ ਫਰਜ਼ ਬਣਦਾ ਤੁਹਾਨੂੰ।
ਹਾਂ, ਚਲੋ ਜੋ ਹੋ ਗਿਆ ਠੀਕ ਹੋਣ ਡਿਆ।
ਪ੍ਰਬੰਧ ਕਿੱਦਾਂ ਦੇ ਲੱਗੇ ਪਾਣੀ ਪੂਣੀ ਦੇ? ਜਿੱਦਾਂ ਮੈਂ ਲਿਫਟਿੰਗ
ਪਾਣੀ ਦਾ ਠੀਕ ਹੈ।
ਕਹਿੰਦੇ ਲਿਫਟਿੰਗ ਦੇ ਕੋਈ ਪ੍ਰਬੰਧ ਨਹੀਂ ਕੋਈ ਹੈਗਾ ਇੱਥੇ, ਲਿਫਟਿੰਗ ਨਹੀਂ ਹੋ ਰਹੀ ਕਹਿੰਦੇ।
ਉਹਦੇ ਸਭ ਕੁਝ ਹੁੰਦਾ, ਹੁਣ ਹਿਸਾਬ ਨਾਲ ਹੋਣਾ। ਕੱਲ੍ਹ ਪਰਸੋਂ ਮੀਂਹ ਪੈ ਗਿਆ ਰਾਤ, ਜਦੋਂ ਮੀਂਹ ਪੈ ਗਿਆ ਇੱਕ ਆਂਦੇ ਗਿੱਲਾ ਮਾਲ ਨਾ ਤੋਲੋ, ਤੇ ਉੱਦਣ ਦਾ ਜਿਹੜਾ ਇੱਕ ਦਿਨ ਦਾ ਨਹੀਂ ਤੋਲਿਆ ਉਹ ਮਾਲ ਫਿਰ ਰਲ ਨਹੀਂ ਗਿਆ, ਜਦੋਂ ਜਾਮ ਲੱਗ ਗਿਆ।
ਹੂੰ ਹੂੰ ਹੂੰ
ਜੇ ਉਹ ਤੁਲ ਜਾਂਦਾ ਆਪੇ ਨਾ ਜਾਮ ਲੱਗਦਾ।
ਮੈਂ ਜਿਹੜੀ ਬਾਰਿਸ਼ ਹੋਈ ਉਹਨਾਂ ਫਸਲ ਵੀ ਜਿਹੜੀ ਨੁਕਸਾਨੀ ਗਈ ਆ, ਗਿੱਲੀ ਹੋ ਗਈ ਹਨਾ,
ਹਾਂ, ਉਹਦੇ ਨਾਲ
ਉਹਦੇ ਕਰਕੇ ਲੇਟ ਹੋਏ ਜ਼ਿਆਦਾ।
ਉਹਦੇ ਕਰਕੇ ਲੇਟ ਹੋ ਗਏ ਹਨਾ।
ਹਾਂਜੀ, ਉਹਦੇ ਕਰ- ਉਹਦੇ ਕਰਕੇ ਜ਼ਿਆਦਾ ਲੇਟ ਹੋਏ, ਲੇ- ਬੱਦਲਬਾਈ ਕਰਕੇ।
ਉਹਦੇ ਕਰਕੇ
ਸਰਕਾਰ ਤੋਂ ਮੰਗ ਕਰਨਾ ਚਾਹੋਗੇ ਜਾਂ ਹੁਣ ਲਿਫਟਿੰਗ ਦੀ ਗੱਲ ਕਰੀਏ ਤੇ ਜਾਂ
ਸਰਕਾਰ ਕੋਲ ਇਹੋ ਹੀ ਮੰਗ ਹੈ ਸਾਡਾ ਟਾਈਮ ਨਾਲ ਫਸਲ ਚੁੱਕੀ ਜਾਵੇ। ਟਾਈਮ ਨਾਲ ਸਾਡਾ ਜੇ ਫਸਲ ਚੁੱਕਿਆ ਜਾਏਗਾ ਤਾਂ ਅਸੀਂ ਉਹ ਉਹ- ਉਹਨਾਂ ਨੂੰ ਜੀ ਆਇਆਂ ਨੂੰ ਆਖਾਂਗੇ, ਤੇ ਜੇ ਫਸਲ ਹੀ ਰੁਲਦੀ ਗਈ ਤੇ ਜੀ ਆਇਆਂ ਕੀ ਆਖਾਂ।
ਮੰਨ ਲਓ ਹੁਣ ਤੁਹਾਡੀ ਨਹੀਂ ਚੱਕੀ ਜਾ ਰਹੀ ਤੇ ਪਿੱਛੋਂ ਕਿਸਾਨ ਹੋਰ ਵੀ ਲੈ ਕੇ ਆਉਣਗੇ ਆਪਣੀ ਫ- ਫਸਲ, ਫਿਰ ਉਹਨਾਂ ਦੀ ਕਿੱਦਾਂ ਸੁਣਵਾਈ ਹੋਏਗੀ ਹਨਾ?
ਇੱਥੇ ਥਾਂ ਹੀ ਹੈ ਨਹੀਂ ਜੀ।
ਹਾਂ ਹੀ ਨਹੀਂ ਹਨਾ, ਮੈਂ ਪੂਰੀ ਮੰਡੀ ਭਰੀ ਪਈ ਇਹ ਦਾਣਿਆਂ ਦੇ ਨਾਲ ਹਨਾ।
ਆ ਇੰਨੇ ਆ ਆ ਪੂਰੀ।
ਠੀਕ ਹੈ। ਦੇਖੋ ਕਿ ਛੋਟੇ ਜਿਹੇ ਕਹਿੰਦੇ ਜ਼ਿਆਦਾਤਰ ਲਿਫਟਿੰਗ ਦੀ ਜਿੱਦਾਂ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਲਿਫਟਿੰਗ ਦੀ ਐਤਕੀ ਵੀ ਪ੍ਰੋਬਲਮ ਹੈਗੀ ਹੈ ਲਿਫਟਿੰਗ ਦੀ, ਕਿਉਂ ਗੱਡੀਆਂ ਵਿਰਲੇ ਵਿਰਲੇ ਮਿਲਦੀਆਂ ਨੇ।
ਅੱਛਾ
ਟੈਂਡਰ ਜਿਹਦਾ ਉਹਦੇ ਕੋਲ ਗੱਡੀਆਂ ਉਨੀਆਂ ਹੈ ਨਹੀਂ ਜਿੰਨਾ ਉਹ- ਉਹਨੇ ਟੈਂਡਰ ਜਿੰਨੇ ਏਰੀਏ ਦਾ ਪਾਇਆ ਹੋਇਆ, ਤੇ ਇਸ ਕਰਕੇ ਗੱਡੀਆਂ ਜਿਹੜੀਆਂ ਬਹੁਤ ਘੱਟ ਵੇ। ਤੁਸੀਂ ਆ ਵੇਖ ਹੀ ਰਹੇ ਜੇ ਮਾਲ ਆ ਕਿੱਦਾਂ ਅ, ਮਾਲ ਧਾਕਾਂ ਲੱਗੀਆਂ ਪਈਆਂ ਨੇ ਤੇ ਫੜ ਭਰੇ ਪਏ ਨੇ ਮਾਲ ਦੇ, ਚੁੱਕਣ ਦੇ ਢੇਰੀ ਲਾਹੁਣ ਤੋਂ ਬਹੁਤ ਤੰਗੀ ਅ, ਹੋਈ ਬੈਠੀ ਹੈ।
ਧਾਕਾਂ ਲੱਗੀਆਂ ਜੀ, ਆਹ ਸਾਰੀਆਂ ਢੇਰੀਆਂ ਤੋਲਣ ਵਾਲੀਆਂ ਤੇ ਅੱਧੇ ਦੋ ਦੋ ਚਾਰ ਚਾਰ ਦਿਨ ਹੋ ਗਏ ਬੈਠਿਆਂ ਨੂੰ ਸਾਨੂੰ।
ਹਾਂ, ਆ
ਅੱਛਾ, ਦੋ ਤਿੰਨ ਚਾਰ ਚਾਰ ਦਿਨ ਹੋ ਗਏ ਤੁਹਾਨੂੰ ਇੱਥੇ ਬੈਠਿਆਂ ਨੂੰ?
ਦਿਨ ਹੋ ਗਏ। ਹੋਰ ਆਹ ਸਾਰੀਆਂ ਢੇਰੀਆਂ ਜੋ ਉੱਦਾਂ ਪਈਆਂ, ਦੇਖ ਲਓ ਮਿੱਟੀ ਦੇ ਵਿੱਚ ਦਾਣੇ
ਅੱਛਾ ਅੱਛਾ ਅੱਛਾ।
ਨਹੀਂ, ਇਹ ਤੇ ਅੱਜ ਹੀ ਆਏ ਨੇ, ਐਵੇਂ ਕਹਿੰਦਾ ਚਾਰ ਦਿਨ ਹੋ ਗਏ।
ਖਰਾਬ। ਹਾਂ ਹਾਂ
ਇਹ ਬੋਰਿਆਂ ਉੱਤੇ ਪੱਲੀਆਂ ਉੱਤੇ ਅ, ਦਿੱਤੀਆਂ ਤਰਪਾਲਾਂ ਇਹਨਾਂ ਦੇ।
ਹਾਂ।
ਇਹ ਤਰਪਾਲਾਂ ਦਿੱਤੀਆਂ ਨੇ ਬਾ- ਬਾਰਿਸ਼ ਕਰਕੇ, ਬਾਰਿਸ਼ ਦੀ ਸੰਭਾਵਨਾ, ਪਤਾ ਨਹੀਂ ਕਦੋਂ ਬਾਰਿਸ਼ ਆ ਜਾਂਦੀ ਹੈ।
ਅੱਛਾ
ਕੱਲ੍ਹ ਵੀ ਮੌਸਮ ਖਰਾਬ ਦਾ ਤੇ ਪਰਸੋਂ ਯਕਦਮ ਹੀ ਮੀਂਹ ਆ ਗਿਆ ਸੀ, ਤੇ ਇਸ ਕਰਕੇ ਜਿਹੜੀ ਢੇਰੀ ਨੂੰ ਆਪਾਂ ਸਾਫ਼ ਕਰਨਾ, ਪੱਖਾ ਲਾਉਣਾ, ਉਹਦੀ ਤਰਪਾਲ ਲਾ ਲਈ ਦੀ ਹੈ, ਬਾਕੀ ਨਹੀਂ ਤੇ ਤਰਪਾਲ ਜਿਹੜੀ ਹੈ ਤਾਂ ਕਰਕੇ ਢੱਕ ਕੇ ਰੱਖਿਆ ਹੈ ਇਹ ਬਰਸਾਤ ਕਰਕੇ, ਬਰਸਾਤ ਦੇ ਮੌਸਮ ਕਰਕੇ।
ਮੈਂ ਸਰਕਾਰ ਵੱਲੋਂ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਪਾਣੀ ਦੇ ਪ੍ਰਬੰਧ ਕਿੱਦਾਂ ਦੇ ਕੀਤੇ ਜਿੱਦਾਂ ਕਿਸਾਨਾਂ ਵੱਲੋਂ, ਕਿਸਾਨਾਂ ਦੇ ਵਾਸਤੇ?
ਵੇਖੋ, ਸਹੀ ਪੁੱਛੋ ਤੇ ਨਾ ਮਾਤਰ ਹੀ ਨੇ। ਹਾਂ, ਨਾ ਮਾਤਰ ਹੀ ਨੇ।
ਅੱਛਾ, ਨਾ ਮਾਤਰ ਹੀ ਹੈ,
ਕਹਿਣ ਨੂੰ ਤੇ ਜੋ ਮਰਜ਼ੀ ਕਹੀ ਜਾ, ਵੈਸੇ ਵੈਸੇ ਨਾ ਮਾਤਰ ਹੀ ਨੇ ਪ੍ਰਸ਼ਾਸਨ ਵੱਲੋਂ।
ਮਾਤਰ ਹੀ ਹੈ।
ਆ ਸਾਰੇ ਆੜ੍ਹਤੀ ਆਪੋ ਆਪਣੇ ਪ੍ਰਬੰਧ ਕੀਤੇ ਨੇ, ਸਾਰੇ ਆਪੋ ਆਪਣਾ ਪਾਣੀ ਕਰ ਪਿਆਉਂਦੇ ਨੇ ਸਾਰਿਆਂ ਨੂੰ।
ਹਾਂਜੀ, ਤੁਸੀਂ ਲਾਸਟ ਸਰਕਾਰ ਤੋਂ ਕੀ ਮੰਗ ਕਰਦੇ ਕਿ ਲਿਫਟਿੰਗ ਜਿੱਦਾਂ ਹੋਣੀ ਚਾਹੀਦੀ ਹੈ ਜਿੱਦਾਂ?
ਅਸੀਂ ਤੇ ਕਹਿੰਦੇ ਹਾਂ ਵੀ ਸਰਕਾਰ ਨੂੰ ਹਰ ਚੀਜ਼ ਦਾ ਜਿਹੜਾ ਵੀ ਕੋਈ ਬਾਰਦਾਨਾ ਹੈ, ਚਾਹੇ ਲਿਫਟਿੰਗ ਹੈ, ਚਾਹੇ ਕੁਛ ਵੀ, ਉਹਦਾ ਪਹਿਲੋਂ ਅਰੇਂਜਮੈਂਟ ਕਰਨਾ ਚਾਹੀਦਾ, ਉਹਦੀ ਪੂਰੀ ਤਿਆਰੀ ਹੋਣੀ ਚਾਹੀ ਹੋਣੀ ਚਾਹੀਦੀ ਹੈ ਤਾਂ ਕਿ ਬਾ ਸੀਜ਼ਨ ਦੇ ਵਿੱਚ ਕਿਸੇ ਨੂੰ ਤੰਗੀ ਨਾ ਆਵੇ।
ਹਾਂ,
ਪਰ ਉਹ ਉਹ ਆ ਜਾਂਦੀ ਤੰਗੀ ਜ਼ਰੂਰ ਆਉਂਦੀ ਹੈ, ਹੁੰਦੀ ਨਹੀਂ ਪੂਰੀ।
ਮਤਲਬ ਕਿੰਨੇ ਕੁ ਦਿਨਾਂ ਦੀ ਜਿਹੜੀ ਲਿਫਟਿੰਗ ਜਿਹੜੀ ਰੁਕੀ ਹੋਈ ਲਗਭਗ ਕਿੰਨੇ ਕੁ ਦਿਨ ਹੋ ਗਏ ਨੇ ਲਗਭਗ?
ਨਹੀਂ, ਕਦ ਵੇਖੋ, ਅੱਜ ਇੱਕ ਗੱਡੀ ਆ ਗਈ, ਕੱਲ੍ਹ ਨੂੰ ਨਹੀਂ ਆਈ, ਪਰਸੋਂ ਇੱਕ ਗੱਡੀ ਆਈ, ਉਹ ਕੀ ਹੋਇਆ ਮਤਲਬ ਉਹਨੂੰ ਆਪਾਂ ਕਹਿੰਦੇ ਕਿ ਵੀ ਕਿੰਨੀ ਕੁ ਰੁਕੀ ਤੇ ਕਿੰਨੇ ਦਿਨਾਂ ਬਾਅਦ ਆਉਂਦੀ ਹੈ। ਚੱਲਦਾ ਹੈ ਮਾੜਾ ਮੋਟਾ, ਪਰ ਜੋ ਸਫੀਸ਼ੀਐਂਟ ਉਹ ਨਹੀਂ ਉਹ ਉਹ ਨਹੀਂ ਚੱਲਦਾ ਪਿਆ, ਉਹ ਨਹੀਂ ਚੱਲਦਾ ਪਿਆ।
ਮਤਲਬ ਜਿੱਦਾਂ ਚੱਲਣਾ ਚਾਹੀਦਾ ਉੱਦਾਂ ਨਹੀਂ ਚੱਲਦਾ ਹਨਾ, ਉਹ ਨਹੀਂ ਚੱਲਦਾ ਹਨਾ।
ਹਾਂ, ਹਾਂਜੀ।
ਵੇਖੋ ਜੀ, ਆੜ੍ਹਤੀ ਜੀ ਨੇ ਵਧੀਆ ਗੱਲ ਕੀਤੀ, ਕਹਿੰਦੇ ਜਿੱਦਾਂ ਚੱਲਣਾ ਚਾਹੀਦਾ ਪਰ ਉੱਦਾਂ ਨਹੀਂ ਚੱਲ ਰਿਹਾ। ਕਦੀ ਕਦਾਈ ਗੱਡੀ ਕੋਈ ਆ ਜਾਂਦੀ ਏ ਇੱਕ ਸਮਾਈ। ਹਾਂਜੀ ਹਾਂਜੀ, ਕੀ ਕਹਿੰਦੇ?
ਕੀ ਫਾਇਦਾ ਆਇਆ? ਹਾਂ, ਮੈਂ ਕਿਹਾ ਉਹ ਗੱਲ ਵੀ ਕਦੀ ਕਦੀ ਗੱਡੀ ਆ ਗਈ, ਅੱਜ ਇੱਕ ਆ ਗਈ, ਸ਼ਾਮ ਤੱਕ ਨਹੀਂ ਆਈ ਉਹ ਮਾਲ। ਤਾਂ ਇਹ ਇਹ ਤਾਂ ਨਹੀਂ ਵੀ ਇੱਕ ਗੱਡੀ ਦਾ ਹੀ ਮਾਲ ਰਾਤ ਨੂੰ ਭਰਿਆ ਜਾਂਦਾ, ਮਾਲ ਜ਼ਿਆਦਾ ਭਰਿਆ ਜਾਂਦਾ।
ਹੂੰ ਹੂੰ ਬਿਲਕੁਲ
ਜੇ ਉਹਦੀ ਲਿਫਟਿੰਗ ਨਹੀਂ ਹੁੰਦੀ ਤੇ ਉਹਨਾਂ ਨੂੰ ਚੁੱਕ ਕੇ ਚੱਕੇ ਲਾਉਣੇ ਲੇਬਰ ਵਾਸਤੇ ਬੜੇ ਔਖੇ ਨੇ, ਉਹ ਕਿੱਥੋਂ ਇੰਨੇ ਲੇਬਰ ਲਾ।
ਬਿਲਕੁਲ। ਹਾਂਜੀ,
ਮੈਂ ਕਿਹਾ ਇਹ ਵੀ ਆਪਣੇ ਪ੍ਰਬੰਧ ਪਰਸਨਲੀ ਕੀਤੇ ਨੇ, ਸਰਕਾਰ ਵੱਲੋਂ ਨਹੀਂ ਕੋਈ ਇਹੋ ਜਿਹਾ ਪ੍ਰਬੰਧ।
ਇਹ ਆੜ੍ਹਤੀਆਂ ਨੇ ਕੀਤੇ ਆਪ ਹੀ ਖੁਦ ਹੀ, ਹਨਾ?
ਆੜ ਆੜ੍ਹਤੀਆਂ ਨੇ ਆਪ ਕੀਤੇ ਨੇ,
ਅਜੇ ਪੱਲਿਓਂ ਪੈਸੇ ਲਾ ਕੇ ਤਰਪਾਲਾਂ ਲਿਆਂਦੀਆਂ ਨੇ।
ਆਪ ਪੱਲਿਓਂ ਪੈਸੇ ਲਾ ਕੇ ਤਰਪਾਲਾਂ ਲੈਂਦੀਆਂ ਜੀ ਆਪ, ਇਹ ਵੀ ਫਸਲ ਜ਼ਿਮੀਂਦਾਰ ਦੀ ਖਰਾਬ ਨਾ ਹੋਵੇ, ਉਹਨੂੰ ਕਿਤੇ ਚਲੋ ਇੱਥੇ
ਅੱਛਾ ਅੱਛਾ, ਮਤਲਬ ਸਰਕਾਰ ਨੇ ਤੁਹਾਨੂੰ ਕੋਈ ਸਹਿਯੋਗ ਨਹੀਂ ਦਿੱਤਾ?
ਸਹਿਯੋਗ ਨੂੰ ਇਸ ਪਾਸੇ ਨਹੀਂ ਕੋਈ ਸਹਿਯੋਗ ਦਿੱਤਾ ਪਹਿਲਾਂ ਵੀ ਕੋਈ
ਹਾਂ, ਕੋਈ ਤਰਪਾਲ ਦਾ ਪ੍ਰਬੰਧ ਕਰ ਦਿਓ ਜਾਂ ਕੋਈ ਜੀ।
ਤਰਪਾਲ ਦਾ ਪ੍ਰਬੰਧ, ਉਹ ਸਭ ਉਹਨਾਂ ਨੇ ਆਪੋ ਆਪਣੇ ਆੜ੍ਹਤੀਆਂ ਨੂੰ ਕਿਹਾ, ਉਹ ਤੇ ਕੁਦਰਤੀ ਆਟੋਮੈਟਿਕਲੀ ਹੈ।
ਮਤਲਬ ਇਹ ਤੁਹਾਡੀ ਜੇਬ 'ਚੋਂ ਲੱਗੇ ਸਾਰੇ ਪੈਸੇ। ਅੱਛਾ, ਗੱਲਬਾਤ ਕਰਦੇ ਹਾਂ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੇ ਕਿਹੜਾ ਪਿੰਡ ਤੁਹਾਡਾ?
ਅਜੀਤ ਸਿੰਘ ਰਾਜਪੁਰ ਰਾਜਪੂਤਾਂ।
ਆਰ ਅਪਰ ਰਾਜ। ਸਰਦਾਰ ਅਜੀਤ ਸਿੰਘ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਫਸਲ ਲਿਆਂਦੇ ਨੂੰ?
ਮੈਨੂੰ ਤਾਂ ਕੱਲ੍ਹ ਹੀ ਆਇਆ ਤੇ ਕੱਲ੍ਹ ਹੀ ਚਲਾ ਗਿਆ।
ਅੱਛਾ, ਕੱਲ੍ਹ ਮੰਡੀ ਤੁਹਾਡੀ ਹੋ ਗਈ, ਤੁਲ ਗਈ ਆ?
ਹਾਂ, ਹੋਰ
ਅੱਛਾ, ਪ੍ਰਬੰਧ ਤੁਹਾਨੂੰ ਕਿੱਦਾਂ ਦੇ ਲੱਗੇ ਮੰਡੀ ਦੇ ਵਿੱਚ ਸਰਕਾਰ ਵੱਲੋਂ ਜੀ?
ਠੀਕ ਆ, ਠੀਕ ਆ, ਵੈ ਵਧੀਆ ਕੰਮ ਆ।
ਅੱਛਾ, ਜਿੱਦਾਂ ਕਿ ਪਿੱਛੇ ਜੀ ਬੜੀ ਸੁਣ ਚ ਆ ਰਿਹਾ ਕਿ ਲਿਫਟਿੰਗ ਦੀ ਜਿੱਦਾਂ ਬਾਰਦਾਨੇ ਦੀ ਬੜੀ ਛੋਟੀ ਜਿਹੀ ਆਉਂਦੀ ਸੀ, ਐਤਕੀ ਕਿੱਦਾਂ ਦੀ?
ਬਾਹਰ ਨਾਲ ਠੀਕ ਆ ਬਈ, ਕਿੰਨਾ ਆਉਂਦੇ ਆ।
ਅੱਛਾ, ਮੈਂ ਧਾਂਗਾ ਬੜੀਆਂ ਲੱਗੀਆਂ ਹੋਣਗੀਆਂ, ਕਹਿੰਦੇ ਲਿਫਟਿੰਗ ਬੜੀ ਹੋਣ ਨਹੀਂ ਡਈ।
ਹਾਂ, ਕਣਕ ਕਣਕ ਤੇ ਆਉਣੀ ਆਉਣੀ ਹੈ ਨਾ।
ਹੂੰ
ਹੁਣ ਕਣਕ ਜੇ ਜੇ ਹੋਣੀ ਹੌਲੀ ਹੌਲੀ ਵੱਢੀ ਜਾਣੀ, ਚੌਥਾ ਦਿਨ ਹੈ ਅੱਜ, ਤੀਜਾ ਚੌਥਾ ਦਿਨ ਕਿ ਨਹੀਂ?
ਹੂੰ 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 ਬਈ ਆੜ੍ਹਤੀ ਯੂਨੀਅਨ ਕਹਿੰਦੇ ਕਹਿੰਦੇ ਲਿਫਟਿੰਗ ਨਹੀਂ ਹੋ ਰਹੀ, ਜਿੱਦਾਂ ਮਤਲਬ ਕਿ।
ਹੋਈ ਜਾਂਦੀ ਐ, ਮੈਂ ਲੋਕੀ ਮਾਰੀ ਜਾਂਦੇ, ਝੂਠ ਜ਼ਿਆਦਾ ਮਾਰਦੇ ਨੇ, ਕੰਮ ਤੇ ਹੋਈ ਜਾਂਦਾ।
ਆਹੋ, ਮੈਨੂੰ ਤੁਹਾਨੂੰ ਲੱਗਦਾ ਝੂਠ ਬੋਲਦੇ ਆੜ੍ਹਤੀਏ।
ਨਹੀਂ, ਹੋਰ ਕ- ਕੰਮ ਹੋਣ ਡਈ ਲਿਫਟਿੰਗ, ਹੋਰ ਦੱਸ ਹੋਰ ਕਿਵੇਂ ਕਰੀ? ਸਾਡੀ ਹੋ ਗਈ ਤੇ ਇਹ ਸਾਰਿਆਂ ਨੂੰ ਅਗਲਾ ਠੀਕ ਆ।
ਅੱਛਾ ਅੱਛਾ, ਨਹੀਂ ਤੁਹਾਡੀ ਹੋ ਗਈ ਤੇ ਬਾਕੀ ਫਿਰ ਕਿੱਥੇ ਜਾਣਗੇ ਨਾ?
ਹਾਂ, ਸਾਰੇ ਆ ਸਾਰੇ ਚੱਲ ਜਾਣੇ ਆ।
ਅੱਛਾ ਅੱਛਾ ਅੱਛਾ, ਠੀਕ।
ਹੈਂ।
ਮੈਂ ਦੇਖ ਰਿਹਾ ਸੀ ਧਾਂਗਾ ਬਹੁਤ ਲੱਗੀਆਂ ਪਈਆਂ, ਜਿੱਦਾਂ ਬੋਰੀਆਂ ਦੀ ਗੱਲ ਕਰੀਏ ਤੇ ਬੋਰੀਆਂ ਦੇ ਵਿੱਚ ਕਣਕਾਂ ਜਿੱਦਾਂ ਰੁਲਦੀਆਂ ਫਿਰਦੀਆਂ ਇੱਦਾਂ ਹੀ।
ਇਹ ਲੋਕ ਇਹ ਤੇ ਇਹ ਤੇ ਯੂਨੀਅਨ ਦਾ ਕਿਹੜਾ ਆੜ੍ਹਤੀਆਂ ਦਾ ਕੰਮ ਆ ਨਾ, ਲੇਬਰ ਮੰਗਾਏ ਤੇ ਆਪਣਾ ਭੇਜੇ।
ਆ ਲੇਬਰ ਦੀ ਵੀ ਕਈ ਵਾਰੀ ਸ਼ੋਰਟੇਜ ਆ ਰਹੀ ਕਹਿੰਦੇ ਐਤਕੀ, ਕਹਿੰਦੇ ਹਨਾ?
ਬੰਦੇ ਹੈ ਘੱਟ ਆਏ, ਲੇਬਰ ਬਹੁਤ ਘੱਟ ਆਈ ਹੈ।
ਬਾਹਰੋਂ ਲਿਆ ਲਿਆ ਕੰਮ ਕਰਾਉਣ ਡੇ ਲੋਕੀ ਤੇ ਬਾਹਰੋਂ ਲਿਆ ਲਿਆ ਕੰਮ ਕਰਾਉਣ ਡੇ ਲੋਕੀ।
ਹਾਂਜੀ, ਅੱਛਾ, ਲੇਬਰ ਬਾਹਰੋਂ ਆ ਰਹੀ ਹੈ ਜਿੱਦਾਂ।
ਆਹੋ, ਤੇ ਇੱਕ ਭਈਏ ਤੇ ਕੰਮ ਨਹੀਂ ਕਰਦੇ ਹੈਗੇ।
ਯਾਰ ਕਿੰਨੇ ਕੁ ਬੰਦੇ ਆ?
ਹੂੰ।
ਠੀਕ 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 ਠੀਕ।
ਆਹੋ, ਲੇਬਰ ਤੇ ਇਦਾਂ ਹੀ ਬੰਦੇ ਬੰਦੇ ਛੱਡ ਜਾ।
ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਨਵੀਂ ਅਪਡੇਟ ਦਾ ਅਸੀਂ ਜ਼ਰੂਰ ਦਿਖਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।